ਆ ਜਾਓ, ਬਹਿ ਜਾਓ, ਦੋ ਗੱਲਾਂ ਕਰ ਲਓ, ਚਾਹ ਪੀ ਲਓ, ਚਾਹ ਪੀ ਕੇ ਜਾਇਓ। ਅੱਜ ਦੇ ਜ਼ਮਾਨੇ ਦੇ ਵਿੱਚ ਲੋਕੀ ਕਿੱਥੇ ਇੱਕ ਦੂਜੇ ਨੂੰ ਕਹਿੰਦੇ ਆ, ਕੌਣ ਕਿਸੇ ਨੂੰ ਆਵਾਜ਼ਾਂ ਮਾਰਦਾ, ਕੌਣ ਕਿਸੇ ਨੂੰ ਕਹਿੰਦਾ ਕਿ ਆ ਜਾ ਦੋ ਗੱਲਾਂ ਕਰ ਲਈਏ, ਕੌਣ ਕਿਸੇ ਨੂੰ ਕੁਛ ਦੱਸਦਾ ਮੈਂ ਕੀ ਕਰਦਾ, ਕਿੱਥੇ ਚੱਲਿਆ। ਪਹਿਲੇ ਜ਼ਮਾਨੇ 'ਚ ਲੋਕੀ ਸਭ ਕੁਛ ਦੱਸ ਦਿੰਦੇ ਸੀ ਇੱਕ ਦੂਜੇ ਨੂੰ, ਸਾਰੀਆਂ ਗੱਲਾਂ ਕਰ ਲੈਂਦੇ ਸੀਗੇ। ਹੁਣ ਕਿੱਥੇ ਕੋਈ ਕਿਸੇ ਨੂੰ ਦੱਸਦਾ। ਹੁਣ ਤਾਂ ਜੇ ਕਿਸੇ ਨੂੰ ਕੋਈ ਗੱਲ ਪਤਾ ਲੱਗ ਗਈ ਤਾਂ ਲੋਕੀ ਤੁਹਾਡਾ ਜੀਣਾ ਹਰਾਮ ਕਰ ਦੇਣਗੇ। ਲੋਕੀ ਲੋਕਾਂ ਨੂੰ ਪਤਾ ਲੱਗ ਗਿਆ ਵੀ ਤੂੰ ਦੁਖੀ ਆ ਤਾਂ ਲੋਕੀ ਤੁਹਾਡੇ 'ਤੇ ਲੂਣ ਦੀਆਂ ਡਲੀਆਂ ਤਿਆਰ ਕਰੀ ਬੈਠੇ ਆ, ਲੂਣ ਦੀਆਂ ਡਲੀਆਂ ਸਿੱਟਣਗੇ, ਭੁੱਕ ਭੁੱਕ ਕੇ ਦੂਸਰੇ ਪਾਸੇ ਮੂੰਹ ਕਰ ਕਰ ਹੱਸਣਗੇ। ਹਾਂਜੀ, ਸਤਿ ਸ੍ਰੀ ਅਕਾਲ ਜੀ। Meri Soch ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਹਾਂਜੀ, ਅੱਜ ਦੇ ਟਾਈਮ ਦਾ ਤੇ ਪਿਛਲੇ ਟਾਈਮ ਦਾ, ਪੁਰਾਣੇ ਟਾਈਮ ਦਾ ਵਿੱਚ ਕੀ ਫਰਕ ਸੀਗਾ? ਕਿਉਂ ਲੋਕੀ ਉਦੋਂ ਇੰਨੇ ਜ਼ਿਆਦਾ ਖੁਸ਼ ਰਹਿੰਦੇ ਸੀਗੇ? ਕਿਉਂ ਲੋਕਾਂ ਨੂੰ ਇੰਨੀਆਂ ਕੋਈ ਬਿਮਾਰੀਆਂ ਨਹੀਂ ਸੀ ਲੱਗਦੀਆਂ? ਦੇਖੋ, ਸਾਡਾ ਰਹਿਣ ਸਹਿਣ ਸਾਰਾ ਕੁਛ ਬਦਲ ਗਿਆ ਜੀ ਅੱਜ ਦੇ ਜ਼ਮਾਨੇ ਦੇ ਵਿੱਚ। ਪਹਿਲਾਂ ਜਦੋਂ ਕੋਈ ਤੁਰਿਆ ਜਾਂਦਾ ਹੁੰਦਾ ਸੀ, ਕੋਈ ਵੀ ਕਿਸੇ ਨੂੰ ਵੀ ਆਵਾਜ਼ ਮਾਰ ਲੈਂਦਾ ਸੀ, ਕਹਿ ਦਿੰਦੇ ਸੀ ਆ ਜਾ ਓਏ, ਬਹਿ ਜਾ, ਆ ਕੇ ਚਾਹ ਪੀ ਜਾ ਘੁੱਟ। ਚਾਹ ਪੀਣ ਦਾ ਤਾਂ ਬਹਾਨਾ ਹੀ ਹੁੰਦਾ ਸੀਗਾ, ਗੱਲਾਂ ਤਾਂ ਹੋਰ ਕਰਨੀਆਂ ਹੁੰਦੀਆਂ ਸੀਗੀਆਂ, ਦੁੱਖ ਸੁੱਖ ਕਰਨੇ ਹੁੰਦੇ ਸੀ ਜ਼ਿੰਦਗੀ ਦੇ ਬਾਰੇ, ਗਾਹਾਂ ਕੀ ਕਰਨਾ, ਆਪਦੇ ਕੰਮ ਧੰਦਿਆਂ ਦੀਆਂ ਗੱਲਾਂ, ਕੋਈ ਖੇਤੀਬਾੜੀ ਦੀਆਂ ਗੱਲਾਂ ਕਰਨੀਆਂ ਹੁੰਦੀਆਂ ਸੀਗੀਆਂ। ਅਤੇ ਉਦੋਂ ਲੋਕੀ ਲੁਕਾਉਂਦੇ ਥੋੜ੍ਹਾ ਹੁੰਦੇ ਸੀ ਇੱਕ ਦੂਜੇ ਤੋਂ ਕੁਛ, ਹਰ ਇੱਕ ਗੱਲ ਇੱਕ ਦੂਜੇ ਨਾਲ ਸ਼ੇਅਰ ਕਰਦੇ ਹੁੰਦੇ ਸੀਗੇ। ਕਿਸੇ ਨੂੰ ਕੋਈ ਫਿਕਰ ਹੀ ਨਹੀਂ ਸੀ ਹੁੰਦੀ ਵੀ ਜੇ ਮੈਂ ਇਹਨੂੰ ਆਹ ਗੱਲ ਦੱਸ ਦਿੱਤੀ ਤਾਂ ਕਿਤੇ ਮੇਰਾ ਕੰਮ ਨਾ ਖਰਾਬ ਹੋ ਜਾਵੇ। ਉਦੋਂ ਲੋਕੀ ਖੁੱਲ੍ਹ ਦਿਲੇ ਹੁੰਦੇ ਸੀ, ਹਾਸੇ ਠੱਠੇ ਸਭ ਕੁਛ ਸੀਗਾ ਉਦੋਂ ਲੋਕਾਂ। ਹੁਣ ਦੇਖੋ ਤੁਸੀਂ, ਐਕਸਰਸਾਈਜ਼ਾਂ ਦੱਸਦੇ ਆ ਦੁਨੀਆ ਨੂੰ, ਯੋਗਾ ਕਰਨਾ ਦੱਸਦੇ ਆ, ਹੱਸਣਾ ਦੱਸਦੇ ਆ ਵੀ ਤੁਸੀਂ ਜਾ ਕੇ ਗਰਾਊਂਡ ਦੇ ਵਿੱਚ ਇੰਨਾ ਇੰਨਾ ਟਾਈਮ ਹੱਸੋ, ਹੈ ਨਾ। ਉਹ ਨਕਲੀ ਹਾਸਾ। ਅਸਲੀ ਹਾਸਾ ਤਾਂ ਸਾਡਾ ਸਾਡਾ ਜਿਹੜਾ ਹੁੰਦਾ ਸੀ ਜਦੋਂ ਪਿਛਲੇ ਜ਼ਮਾਨੇ 'ਚ ਹੁੰਦੇ ਸੀ ਲੋਕੀ, ਉਹੀ ਅਸਲੀ ਹਾਸਾ ਠੱਠਾ ਹੁੰਦਾ ਸੀਗਾ। ਕੋਈ ਕਿਸੇ ਦਾ ਗੁੱਸਾ ਨਹੀਂ ਸੀ ਕਰਦਾ, ਕਿਸੇ ਨੂੰ ਕੋਈ ਮਖੌਲ ਕਰਦਾ ਸੀ, ਕੋਈ ਕਿਸੇ ਦਾ ਗੁੱਸਾ ਨਹੀਂ ਸੀ ਕਰਦਾ, ਸਾਰੇ ਖੁਸ਼ ਰਹਿੰਦੇ ਸੀ, ਸਾਰੇ ਦਿਨ ਤਿਉਹਾਰ ਇਕੱਠੇ ਹੋ ਕੇ ਮਨਾਉਂਦੇ ਸੀਗੇ ਇੱਕ ਦੂਜੇ ਦੇ ਨਾਲ। ਸਾਂਝੀਵਾਲਤਾ, ਭਾਈਚਾਰਾ ਇੰਨਾ ਜ਼ਿਆਦਾ ਸੀਗਾ, ਹੈ ਨਾ। ਪਰਿਵਾਰ ਸੀ ਜਿਹੜੇ ਉਹ ਇਕੱਠੇ ਰਹਿੰਦੇ ਸੀਗੇ। ਹੁਣ ਕਿੱਥੇ ਕੋਈ ਕਿਸੇ ਨੂੰ ਆਵਾਜ਼ਾਂ ਮਾਰਦਾ, ਹੁਣ ਤਾਂ ਕੋਈ ਕਿਸੇ ਦੇ ਘਰ ਆਪਣਾ ਬੱਚਾ ਤੱਕ ਨਹੀਂ ਜਾਣ ਦਿੰਦਾ। ਅੱਗੇ ਨੇ ਬੱਚੇ ਇਕੱਠੇ ਖੇਡਦੇ ਹੁੰਦੇ ਸੀਗੇ, ਘਰਾਂ ਦੇ ਸਾਰੇ ਆਲੇ ਦੁਆਲੇ ਦੇ ਘਰਾਂ ਦੇ ਇਕੱਠੇ ਹੋ ਕੇ ਬੱਚਿਆਂ ਨੇ ਖੇਡਣਾ, ਹੈ ਨਾ। ਔਰ ਖੇਡਾਂ ਵੀ ਇੱਦਾਂ ਦੀਆਂ ਹੁੰਦੀਆਂ ਸੀਗੀਆਂ ਅਤੇ ਕਿਸੇ ਦੇ ਸੱਟ ਫੇਟ ਵੀ ਲੱਗ ਜਾਣੀ, ਘਰਦਿਆਂ ਨੇ ਕੁਛ ਨਾ ਕਹਿਣਾ, ਕਹਿਣਾ ਕੋਈ ਗੱਲ ਨਹੀਂ, ਸੱਟਾਂ ਖਾ ਖਾ ਕੇ ਵੱਡੇ ਹੁੰਦੇ ਆ।
ਦੇਖੋ ਜੀ, ਆਹ ਜਿਹੜੇ ਹਾਰਟ ਅਟੈਕ ਹੁੰਦੇ ਆ, ਡਿਪਰੈਸ਼ਨ ਹੁੰਦਾ, ਡਿਪਰੈਸ਼ਨ ਲੋਕਾਂ ਨੂੰ ਤਾਂ ਹੀ ਹੋਣ ਲੱਗ ਗਿਆ ਹੁਣ। ਇਹ ਪਹਿਲਾਂ ਨਾ ਬਾਹਰਲੇ ਕੰਟਰੀਆਂ ਦੇ ਵਿੱਚ, ਬਾਹਰਲੇ ਮੁਲਕਾਂ ਦੇ ਵਿੱਚ ਡਿਪਰੈਸ਼ਨ ਦੀਆਂ ਬਿਮਾਰੀਆਂ ਜਿਹੜੀਆਂ ਇਹ ਉੱਥੇ ਹੁੰਦੀਆਂ ਸੀਗੀਆਂ। ਹੁਣ ਤਾਂ ਸਾਡੇ ਲੋਕ ਵੀ ਉੱਥੇ ਗਏ ਹੋਏ ਨੇ, ਉਹਨਾਂ ਨੂੰ ਵੀ ਇਹ ਬਿਮਾਰੀਆਂ ਲੱਗ ਗਈਆਂ ਨੇ। ਕਿਉਂ ਲੱਗ ਗਈਆਂ? ਕਿਉਂਕਿ ਘਰਾਂ 'ਚ ਇਕੱਲੇ ਰਹਿੰਦੇ ਆ, ਘਰਾਂ 'ਚ ਇਕੱਲੇ ਰਹਿੰਦੇ। ਹੁਣ ਤਾਂ ਆਪਣੇ ਆਪਣੇ ਕੰਟਰੀ ਦੇ ਵਿੱਚ, ਖੁਦ ਇੰਡੀਆ ਦੇ ਵਿੱਚ ਵੀ ਇਹ ਚੀਜ਼ਾਂ ਬਹੁਤ ਜ਼ਿਆਦਾ ਵੱਧ ਗਈਆਂ, ਡਿਪਰੈਸ਼ਨ ਦੀਆਂ ਬਿਮਾਰੀਆਂ। ਯੰਗ ਬੱਚੇ ਡਿਪਰੈਸ਼ਨ ਦੇ ਵਿੱਚ ਆ ਕੇ ਸੁਸਾਈਡ ਕਰੀ ਜਾਂਦੇ ਆ, ਕਿਉਂਕਿ ਜੀ ਅਸੀਂ ਅੱਜ ਦੇ ਟਾਈਮ ਦੇ ਵਿੱਚ ਕਿਸੇ ਨਾਲ ਇੱਕ ਦੂਜੇ ਨਾਲ ਗੱਲ ਸ਼ੇਅਰ ਨਹੀਂ ਕਰਦੇ, ਸਾਂਝੀਵਾਲਤਾ ਨਹੀਂ ਪਾਉਂਦੇ। ਦੇਖੋ, ਜਦੋਂ ਹੈ ਨਾ ਸਾਡੀ ਸੋਚ ਵੀ ਬਦਲ ਗਈ ਆ ਵੀ ਜੇ ਮੈਂ ਇਹਨੂੰ ਆਹ ਗੱਲ ਦੱਸ ਦਿੱਤੀ ਤਾਂ ਮੇਰਾ ਕੰਮ ਖਰਾਬ ਹੋ ਜਾਣਾ। ਹੁਣ ਤਾਂ ਦੇਖੋ ਜੀ, ਕੋਈ ਡਰਦਾ ਇੱਕ ਦੂਜੇ ਨੂੰ ਪੁੱਛਦਾ ਹੀ ਨਹੀਂ ਹੈਗਾ ਵੀ ਤੂੰ ਕਿੱਥੇ ਚੱਲਿਆ, ਤੇਰਾ ਆਹ ਕੰਮ ਕਿਵੇਂ ਬਣਿਆ। ਅਗਲਾ ਕਹਿ ਦਿੰਦਾ ਵੀ ਜੇ ਮੈਂ ਇਹਨੂੰ ਇਹ ਪੁੱਛ ਲਿਆ ਕਿਤੇ ਇਹਦਾ ਕੰਮ ਨਾ ਬਣਿਆ, ਇਹਨੇ ਕਹਿਣਾ ਤੇਰੇ ਕਰਕੇ ਮੇਰਾ ਕੰਮ ਖਰਾਬ ਹੋ ਲਿਆ, ਇਹਨੇ ਪੁੱਛ ਲਿਆ ਸੀ ਮੈਨੂੰ। ਮਤਲਬ ਹਰ ਇੱਕ ਗੱਲ ਸੋਚ ਕੇ ਕਰਨੀ ਪੈਂਦੀ ਆ, ਹਰ ਇੱਕ ਗੱਲ ਸੋਚ ਸਮਝ ਕੇ ਬੋਲਣੀ ਪੈਂਦੀ ਆ, ਦੂਜੇ ਨੂੰ ਦੱਸਣੀ ਹੁੰਦੀ ਆ, ਇਹਨੂੰ ਦੱਸੀਏ ਕਿ ਨਾ, ਹੈ ਨਾ। ਜੇ ਕੋਈ ਕੰਮ ਨਹੀਂ ਬਣਿਆ, ਇਹਨੂੰ ਦੱਸਿਆ ਸੀ ਤਾਂ ਕਰਕੇ ਨਹੀਂ ਮੇਰਾ ਕੰਮ ਬਣਿਆ ਹੈਗਾ, ਹੈ ਨਾ। ਹੁਣ ਤਾਂ ਜੀ ਦੇਖੋ, ਇਹ ਸਾਰੀਆਂ ਬਿਮਾਰੀਆਂ ਅਸੀਂ ਖੁਦ ਹੀ ਆਪਣੇ ਆਪ ਨੂੰ ਲਾਈਆਂ ਹੋਈਆਂ ਨੇ। ਜਦੋਂ ਤੁਹਾਡੇ 'ਤੇ ਗੁਰੂ ਮਹਾਰਾਜ ਦੀ ਕਿਰਪਾ, ਜਦੋਂ ਤੁਹਾਡੀ ਸੋਚ ਜਿਹੜੀ ਤੁਹਾਡੀ ਵਧੀਆ, ਜਦੋਂ ਤੁਸੀਂ ਕਿਸੇ ਦਾ ਮਾੜਾ ਨਹੀਂ ਤੱਕਦੇ ਹੈਗੇ, ਤੁਹਾਡੇ ਨਾਲ ਕਦੇ ਮਾੜਾ ਹੋ ਹੀ ਨਹੀਂ ਸਕਦਾ ਹੈਗਾ। ਦੇਖੋ, ਇਹ ਤਾਂ ਸਾਡੀ ਜ਼ਿੰਦਗੀ ਦੀਆਂ ਲਿਖਤਾਂ ਨੇ, ਅਸੀਂ ਤਾਂ ਆਪਣਾ ਕਰਮ ਕਰਨ ਆਏ ਹਾਂ ਇੱਥੇ, ਹੈ ਨਾ। ਇਹ ਚੀਜ਼ਾਂ ਪੁਰਾਣੇ ਜ਼ਮਾਨੇ ਦੇ ਵਿੱਚ ਦੱਸਣ ਦੀ ਲੋੜ ਨਹੀਂ ਸੀ ਪੈਂਦੀ। ਹੁਣ ਅਸੀਂ motivationalvideos ਬਣਾਉਂਦੇ ਹਾਂ, ਉਹ ਇਸ ਕਰਕੇ ਅਸੀਂ ਉਹੀ ਚੀਜ਼ਾਂ ਦੱਸ ਰਹੇ ਹਾਂ ਜਿਹੜੀਆਂ ਉਹ ਸਾਡੇ ਪੁਰਾਣੇ ਬਜ਼ੁਰਗ ਖੁਦ ਉਹ ਜੀ ਕੇ ਗਏ ਨੇ ਇਹਨਾਂ ਚੀਜ਼ਾਂ ਨੂੰ, ਉਹ ਖੁਦ ਉਹ ਚੀਜ਼ਾਂ ਕਰਦੇ ਹੁੰਦੇ ਸੀ, ਉਹ ਗੱਲਾਂ ਕਰਦੇ ਹੁੰਦੇ ਸੀਗੇ। ਤੁਸੀਂ ਦੇਖੋ ਹੈ ਨਾ, ਸੱਥ ਦੇ ਵਿੱਚ ਬੈਠੇ ਆ, ਲੋਕਾਂ ਨੂੰ ਪਤਾ ਹੀ ਨਹੀਂ ਕਿੰਨਾ ਕਿੰਨਾ ਟਾਈਮ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਦਿਆਂ ਦਾ ਲੰਘ ਜਾਂਦਾ। ਕਿਤੇ ਉੱਥੇ ਕੋਈ ਕ ਕਹਾਣੀ ਛੇੜ ਲੈਣੀ, ਕੋਈ ਇੱਦਾਂ ਦੀ ਕਹਾਣੀ ਕਿਸੇ ਰਾਜੇ ਦੀ ਛੇੜ ਲੈਣੀ, ਫਿਰ ਉਹਦਾ ਦੇਖਣਾ ਵੀ ਅੱਛਾ ਉਹਦੇ ਨਾਲ ਇੱਦਾਂ ਹੋਇਆ ਸੀ। ਹੁਣ ਤਾਂ ਜੀ ਅਸੀਂ ਫੋਨਾਂ ਦੇ ਵਿੱਚ ਵੜ ਗਏ ਹਾਂ, ਫੋਨ 'ਚ ਹੀ ਸਾਰਾ ਕੁਛ, ਸਾਰੀ ਦੁਨੀਆ ਫੋਨ 'ਚੋਂ ਹੀ ਲੱਭੀ ਜਾਂਦੇ ਹਾਂ। ਆਲੇ ਦੁਆਲੇ ਤਾਂ ਦੇਖਦੇ ਨਹੀਂ ਸਾਡੇ ਬੱਚੇ ਕੀ ਕਰ ਰਹੇ ਨੇ। ਬੱਚਿਆਂ ਦੇ ਅਲੱਗ ਅਲੱਗ ਕਮਰੇ ਹੋ ਗਏ ਆ, ਬੱਚੇ ਆਪਣੇ ਕਮਰਿਆਂ 'ਚੋਂ ਆਪਣੇ ਮਾਂ ਬਾਪ ਤੱਕ ਨਹੀਂ ਕੋਈ ਗੱਲ ਕਰਦੇ ਹੈਗੇ, ਉਹਨਾਂ ਨਾਲ ਨਹੀਂ ਬਾਹਲਾ ਟਾਈਮ ਸਪੈਂਡ ਕਰਨਾ ਚਾਹੁੰਦੇ ਹੈਗੇ, ਹੈ ਨਾ। ਇਹ ਸੀਗੀਆਂ ਚੀਜ਼ਾਂ ਬਾਹਰਲੇ ਕੰਟਰੀਆਂ ਦੇ ਵਿੱਚ, ਪਰ ਹੌਲੀ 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 ਜਿਉਂ ਜਿਉਂ ਹੈ ਨਾ ਤਰੱਕੀ ਹੁੰਦੀ ਗਈ, ਉਹ ਤਰੱਕੀ ਦੇ ਵਿੱਚ ਲਾਲਚ ਵੱਧਦੇ ਗਏ, ਲਾਲਚ ਜਿਉਂ ਜਿਉਂ ਵੱਧਦੇ ਗਏ ਤਿਉਂ ਤਿਉਂ ਆਪਣੇ ਘਰ ਖਰਾਬ ਹੁੰਦੇ ਗਏ। ਖਰਾਬ ਹੀ ਕਹਿ ਸਕਦੇ ਹਾਂ ਇਹਨਾਂ ਨੂੰ, ਘਰ ਖਰਾਬ ਹੀ ਹੋਏ ਹੋਏ ਨੇ। ਤੁਸੀਂ ਦੇਖਿਓ, ਅੱਜ ਦੇ ਟਾਈਮ ਦੇ ਵਿੱਚ ਕੋਈ ਇੱਦਾਂ ਥੋੜ੍ਹਾ ਆ ਕਿ ਵੀ ਦਿਲੋਂ ਖੁਸ਼ ਆ, ਹੈ ਨਾ। ਪੁਰਾਣੇ ਜ਼ਮਾਨੇ ਦੇ ਵਿੱਚ ਬੁੜੀਆਂ ਨੇ ਇਕੱਠੀਆਂ ਹੋ ਕੇ ਬਹਿ ਜਾਣਾ, ਕੰਮ ਜਿਹੜੇ ਕਰਨੇ ਘਰ ਪਰਿਵਾਰ ਨੇ ਇਕੱਠੇ ਹੋ ਕੇ ਕਰਨੇ। ਜਿਹੜੀਆਂ ਜੁਆਇੰਟ ਫੈਮਲੀਆਂ ਹੁੰਦੀਆਂ ਸੀਗੀਆਂ, ਉਹਨਾਂ ਦੇ ਵਿੱਚ ਕਿਸੇ ਨੂੰ ਦੁੱਖ ਆਉਂਦਾ ਹੀ ਨਹੀਂ ਸੀਗਾ, ਕਿਉਂਕਿ ਉਹ ਇੱਕ ਦੂਜੇ ਨਾਲ ਸ਼ੇਅਰ ਕਰੀ ਜਾਂਦੇ ਹੁੰਦੇ ਸੀ ਆਪਣੀਆਂ ਪ੍ਰੋਬਲਮਸ। ਜੇ ਕਿਤੇ ਹੈ ਨਾ ਕਿਸੇ ਦੀ ਆਪਸ ਵਿੱਚ ਲੜਾਈ ਵੀ ਹੋ ਜਾਣੀ ਹੈ ਨਾ, ਤਾਂ ਕਿ ਉਹਨੂੰ ਵਾਧਾ ਨਹੀਂ ਵਧਾਉਣਾ ਕਿਸੇ ਨੇ, ਉਹਨੂੰ ਉੱਥੇ ਹੀ ਖਤਮ ਕਰ ਦੇਣਾ। ਕਿਸੇ ਨੇ ਆਪਣੇ ਦਿਲ 'ਚ ਵੀ ਗੱਲ ਨਹੀਂ ਰੱਖਣੀ ਵੀ ਜਾਂ ਇਸ ਬੰਦੇ ਨਾਲ ਮੇਰੀ ਆਹ ਲੜਾਈ ਹੋਈ ਹੋਈ ਸੀਗੀ। ਉਦੋਂ ਕਿੱਥੇ ਸੁਣਦੇ ਸੀਗੇ, ਵੱਟਾਂ ਪਿੱਛੇ, ਜ਼ਮੀਨਾਂ ਪਿੱਛੇ ਭਰਾ ਭਰਾ ਨੂੰ ਮਾਰੀ ਜਾਂਦੇ ਨੇ। ਕੰਮ ਤਾਂ ਜੀ ਉਦੋਂ ਵੀ ਚੱਲਦੇ ਸੀਗੇ। ਉਦੋਂ ਕਿੱਥੇ ਕੋਈ ਬੁਖਾਰ ਚੜ੍ਹੇ ਤੇ ਡਾਕਟਰ ਦੇ ਜਾਂਦਾ ਹੁੰਦਾ ਸੀਗਾ, ਸਿਰ ਦੁਖਦੇ ਤੇ ਕਦੋਂ ਕਿੱਥੇ ਕੋਈ ਡਾਕਟਰ ਦੇ ਜਾਂਦਾ ਹੁੰਦਾ ਸੀਗਾ। ਕਿਸੇ ਦਾ ਸਿਰ ਦੁਖਣਾ ਤਾਂ ਕਹਿਣਾ ਜੀ ਚਾਹ ਕਰੜੀ ਜਿਹੀ ਕਰਕੇ ਪੀ ਲਓ ਅਤੇ ਸਿਰ ਹਟ ਜੂਗਾ, ਕਿਉਂਕਿ ਉਸ ਦਵਾਈਆਂ ਹੀ ਨਹੀਂ ਸੀ ਇੱਦਾਂ ਦੀਆਂ, ਪੇਨ ਕਿੱਲਰਾਂ ਹੀ ਨਹੀਂ ਸੀ ਖਾਂਦੇ ਹੁੰਦੇ। ਹੁਣ ਤਾਂ ਜੇ ਸਾਡਾ ਸਿਰ ਦਰਦ ਕਰਦਾ ਤਾਂ ਅਸੀਂ ਕਹਿ ਦਿੰਦੇ ਹਾਂ ਜੀ ਪੇਨ ਕਿੱਲਰਾਂ 'ਤੇ ਪੇਨ ਕਿੱਲਰਾਂ ਖਾਈ ਜਾਂਦੇ ਹਾਂ। ਉਹਦੇ ਨਾਲ ਸਾਡੀ ਬਾਡੀ ਦੇ ਵਿੱਚ ਸਾਈਡ ਇਫੈਕਟਸ ਹੋਣ ਲੱਗ ਜਾਂਦੇ ਆ ਅਤੇ ਉਹਦੇ ਨਾਲ ਹੀ ਬਸ ਸਾਨੂੰ ਰੋਗ ਲੱਗ ਜਾਂਦੇ ਆ। ਇਹ ਰੋਗ ਜੋ ਵੀ ਸਾਰਾ ਕੁਛ ਹੈਗਾ ਨਾ, ਇਹ ਸਾਰਾ ਕੁਛ ਇਹ ਸਾਡਾ ਰਹਿਣ ਸਹਿਣ ਬਦਲਣ ਕਰਕੇ ਹੋਇਆ ਹੋਇਆ ਜੀ। ਅੱਗੇ ਹਾਰਡ ਵਰਕ, ਘਰਾਂ ਦੇ ਵਿੱਚ ਹੀ ਲੇਡੀਜ਼ ਇੰਨਾ ਹਾਰਡ ਵਰਕ ਕਰਦੀਆਂ ਸੀਗੀਆਂ, ਬਾਹਰ ਜਾਣ ਦੀ ਤਾਂ ਦੂਰ ਦੀ ਗੱਲ ਆ, ਸੈਰ ਸੂਰ ਕਰਨ ਦਾ ਤਾਂ ਕਿਸੇ ਨੂੰ ਪਤਾ ਹੀ ਨਹੀਂ ਸੀ ਹੁੰਦਾ ਵੀ ਸੈਰ ਕਰਨ ਜਾਣਾ, ਇੱਦਾਂ ਕਰਨ ਜਾਣਾ। ਹੁਣ ਤਾਂ ਜੀ ਸੈਰ ਕਰਨ ਜਾਣਾ ਪੈਂਦਾ, ਘਰਾਂ 'ਚ ਇੰਨੀਆਂ ਸਹੂਲਤਾਂ ਆ ਗਈਆਂ ਨੇ, ਹੈ ਨਾ। ਮੈਂ ਇਹ ਨਹੀਂ ਕਹਿੰਦੀ ਹੈਗੀ ਕਿ ਤਰੱਕੀ ਨਹੀਂ ਕਰਨੀ ਚਾਹੀਦੀ, ਕਮ ਸੇ ਕਮ ਅਸੀਂ ਇੱਕ ਦੂਜੇ ਨਾਲ ਆਪਣਾ ਦੁੱਖ ਤਾਂ ਸ਼ੇਅਰ ਕਰ ਸਕੀਏ। ਅਸੀਂ ਤਾਂ ਕਿਸੇ ਨਾਲ ਆਪਣਾ ਦੁੱਖ ਵੀ ਨਹੀਂ ਸ਼ੇਅਰ ਕਰਦੇ। ਤੁਸੀਂ ਕਿਸੇ ਨਾਲ ਆਪਦਾ ਨਾ ਕੋਈ ਥੋੜ੍ਹਾ ਜਿਹਾ ਦੁੱਖ ਸ਼ੇਅਰ ਕਰਕੇ ਦੇਖੋ, ਲੋਕੀ ਤਾਂ ਲੂਣ ਦੀਆਂ ਡਲੀਆਂ ਲੈ ਕੇ ਬੈਠੇ ਆ ਵੀ ਇਹਨਾਂ ਦੇ ਜ਼ਖਮਾਂ 'ਤੇ ਭੁੱਕਣਾ ਕਿਵੇਂ ਆ। ਜਦੋਂ ਤੁਸੀਂ ਕਿਸੇ ਕੋਲੇ ਦੁੱਖ ਜ਼ਾਹਰ ਕਰਕੇ ਜਾਂਦੇ ਹੋ ਨਾ, ਤੁਸੀਂ ਦੁੱਖ ਦੀ ਗੱਲ ਕਰਕੇ ਜਾਂਦੇ ਹੋ ਵੀ ਮੈਂ ਦੁਖੀ ਹਾਂ, ਮੇਰਾ ਆਹ ਕੰਮ ਖਰਾਬ ਹੋ ਗਿਆ, ਉਸ ਵਕਤ ਤਾਂ ਉਹ ਬੰਦਾ ਸੁਣ ਲੂਗਾ, ਬਾਅਦ 'ਚੋਂ ਤੁਸੀਂ ਪਿੱਠ ਘੁਮਾਈ ਨਹੀਂ, ਨਾਲ ਹੀ ਉਹਨੇ ਤੁਹਾਡੀਆਂ ਗੱਲਾਂ ਕਰ ਕਰਕੇ ਹੱਸਣਾ ਵੀ ਪਹਿਲਾਂ ਤਾਂ ਇਹ ਵੱਡਾ ਹੈ ਨਾਡੂ ਖਾਂ ਬਣਦਾ ਸੀ, ਹੁਣ ਦੇਖ ਇਹਦੇ ਨਾਲ ਆਹ ਹੋ ਗਿਆ, ਹੁਣ ਇਹਨੂੰ ਪਤਾ ਲੱਗਦਾ ਇਹਦੇ ਨਾਲ ਇੱਦਾਂ ਹੀ ਹੋਣੀ ਚਾਹੀਦੀ ਸੀ। ਕਿਉਂ ਸਾਡੀ ਜੀ ਬਿਰਤੀ ਇੱਦਾਂ ਦੀ ਹੋ ਗਈ ਆ? ਕਿਉਂ ਅਸੀਂ ਇੱਦਾਂ ਦੇ ਹੋ ਗਏ ਆ? ਸਾਨੂੰ ਖੁਦ ਨੂੰ ਸਮਝਣ ਦੀ ਲੋੜ ਆ, ਹੈ ਨਾ। ਹੁਣ ਤਾਂ ਉਹ ਬੰਦਾ ਕੋਈ ਦਿਖਦਾ ਹੀ ਨਹੀਂ ਹੈਗਾ ਦੁਨੀਆ 'ਤੇ ਵੀ ਜਿਹੜਾ ਜਿਹਦੇ 'ਤੇ ਅਸੀਂ ਇਹ ਵਿਸ਼ਵਾਸ ਕਰ ਸਕੀਏ ਵੀ ਜੇ ਮੈਂ ਇਹਦੇ ਕੋਲੇ ਕੋਈ ਦੁੱਖ ਸੁੱਖ ਕੀਤਾ ਆਪਣਾ, ਤਾਂ ਇਹ ਆਪਣਾ ਧਰਮ ਸਮਝ ਕੇ ਉਸ ਚੀਜ਼ ਨੂੰ ਆਪਣੇ ਕਬਰਾਂ ਤੱਕ ਨਾਲ ਲੈ ਕੇ ਜਾਊ, ਕਿਸੇ ਮੂਹਰੇ ਜ਼ਬਾਨ ਨਹੀਂ ਖੋਲੂਗਾ, ਕਿਸੇ ਨੂੰ ਦੱਸੂਗਾ ਨਹੀਂ ਗਾ ਮੇਰੀ ਗੱਲ। ਇੱਦਾਂ ਦਾ ਕੋਈ ਬੰਦਾ ਹੀ ਨਹੀਂ ਲੱਭਦਾ ਹੈਗਾ। ਹੁਣ ਅਸੀਂ ਉਹ ਚੀਜ਼ਾਂ ਆਪਣੇ ਇੰਟਰਨੈਟ 'ਤੇ ਏ ਆਈ ਨਾਲ ਸਾਂਝੀਆਂ ਕਰਨ ਡਏ ਹਾਂ। ਕਿਹੜਾ ਜ਼ਮਾਨਾ ਆ ਗਿਆ ਜੀ। ਦੇਖੋ ਜੀ, ਤਰੱਕੀ ਕਰਨੀ ਕੋਈ ਮਾੜੀ ਗੱਲ ਨਹੀਂ, ਲੇਕਿਨ ਤਰੱਕੀ ਕਰਦੇ ਕਰਦੇ ਅਸੀਂ ਉਹ ਚੀਜ਼ਾਂ ਸਾਰੀਆਂ ਆਪਣੇ ਬੱਚਿਆਂ ਨੂੰ ਵੀ ਆਪਦਾ ਵਿਰਸਾ ਦੇਣਾ ਭੁੱਲ ਗਏ ਹਾਂ। ਅਸੀਂ ਬੱਚਿਆਂ ਨੂੰ ਵੀ ਉਹ ਚੀਜ਼ਾਂ ਦੇਣੀਆਂ ਭੁੱਲ ਗਏ ਹਾਂ ਵੀ ਸਾਡਾ ਰਹਿਣ ਸਹਿਣ ਕੀ ਹੁੰਦਾ ਸੀ। ਇੱਥੋਂ ਤੱਕ ਕਿ ਅਸੀਂ ਬੱਚਿਆਂ ਨੂੰ ਦੱਸਿਆ ਵੀ ਨਹੀਂ ਹੈਗਾ। ਕਈ ਲੋਕ ਤਾਂ ਇੱਦਾਂ ਦੇ ਆ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਦੱਸਿਆ ਹੀ ਨਹੀਂ ਕਿ ਅਸੀਂ ਕਿੱਦਾਂ ਰਹਿੰਦੇ ਹੁੰਦੇ ਸੀ, ਕੀ ਕਰਦੇ ਹੁੰਦੇ ਸੀ, ਸਾਡੀਆਂ ਖੇਡਾਂ ਕੀ ਹੁੰਦੀਆਂ ਸੀ। ਹੁਣ ਤਾਂ ਹੁਣ ਤਾਂ ਸਕੂਲਾਂ ਦੇ ਵਿੱਚ ਪੈਸੇ ਦੇ ਕੇ ਅਸੀਂ ਐਕਟੀਵਿਟੀਜ਼ ਕਰਵਾਉਣ ਡਏ ਹਾਂ। ਜੇ ਇਹੀ ਚੀਜ਼ਾਂ ਅਸੀਂ ਖੁਦ ਘਰਾਂ ਦੇ ਵਿੱਚ ਕਰਨ ਲੱਗ ਜਾਈਏ, ਸਾਨੂੰ ਕਿਤੇ ਪੈਸੇ ਦੇਣ ਦੀ ਲੋੜ ਨਹੀਂ, ਸਾਨੂੰ ਦਵਾਈਆਂ ਖਾਣ ਦੀ ਲੋੜ ਨਹੀਂ ਹੈਗੀ।
ਪਹਿਲਾਂ ਦੇ ਜਿਹੜੇ ਪੁਰਾਣੇ ਬਜ਼ੁਰਗ ਸੀ ਨਾ, ਉਹਨਾਂ ਨਾਲ ਬੈਠਿਆ ਕਰੋ, ਉਹਨਾਂ ਨਾਲ ਗੱਲਾਂ ਸਾਂਝੀਆਂ ਕਰਿਆ ਕਰੋ, ਹੈ ਨਾ। ਦੇਖੋ ਜੀ, ਇੱਥੇ ਸਾਰੀ ਦੁਨੀਆ ਹੀ ਪ੍ਰਾਹੁਣੀ ਆਈ ਹੋਈ ਆ, ਕਿਸੇ ਨੇ ਇੱਥੇ ਰਹਿਣਾ ਹੀ ਨਹੀਂ। ਪਹਿਲੀ ਗੱਲ ਤਾਂ ਇਹ ਆ, ਸਭ ਨੇ ਹੀ ਇੱਥੋਂ ਆਪਣੇ ਆਪਣੇ ਕੰਮ ਧੰਦੇ ਕਰਦੇ, ਆਪਣੇ ਪਰਿਵਾਰ ਪਾਲਦੇ ਨਿਕਲ ਜਾਣਾ, ਚਲੇ ਜਾਣਾ, ਕਿਸੇ ਨੇ ਸਦਾ ਨਹੀਂ ਰਹਿਣਾ। ਇਹ ਗੱਲ ਨਾ ਪੁਰਾਣੇ ਬਜ਼ੁਰਗ ਜਿਹੜੇ ਹੁੰਦੇ ਸੀਗੇ, ਉਹਨਾਂ ਨੂੰ ਉਹਨਾਂ ਦੇ ਮਤਲਬ ਨੈਚੁਰਲੀ ਉਹ ਚੀਜ਼ ਅੰਦਰ ਹੁੰਦੀ ਸੀਗੀ ਵੀ ਪਰਮਾਤਮਾ ਨੇ ਪਤਾ ਨਹੀਂ ਕਿੰਨੀ ਕੁ ਜ਼ਿੰਦਗੀ ਦਿੱਤੀ ਆ, ਹੱਸ ਖੇਡ ਲਓ, ਹੈ ਨਾ। ਉਹ ਕੰਮ ਵੀ ਕਰਦੇ ਸੀਗੇ, ਉਹਨਾਂ ਦਾ ਉਹਨਾਂ ਹੀ ਪੈਸਿਆਂ ਦੇ ਵਿੱਚ ਸਰੀ ਵੀ ਜਾਂਦਾ ਸੀਗਾ। ਇਹ ਨਹੀਂ ਸੀ ਵੀ ਉਹਨਾਂ ਕੋਲੇ ਕੁਛ ਹੈ ਨਹੀਂ ਸੀਗਾ, ਸਭ ਕੁਛ ਸੀਗਾ। ਹੁਣ ਵੀ ਸਾਡੇ ਲੋਕਾਂ ਕੋਲੇ ਸਾਰਾ ਕੁਛ ਹੈਗਾ, ਪਰ ਕੀ ਆ, ਅਸੀਂ ਆਪਣੀ ਨਾ ਰੋਟੀ ਤੋਂ ਵੱਧ ਕੇ, ਆਪਣੇ ਰਹਿਣ ਸਹਿਣ ਤੋਂ ਵੱਧ ਕੇ, ਆਪਣੇ ਬੱਚਿਆਂ ਦੀਆਂ ਜ਼ਰੂਰੀ ਚੀਜ਼ਾਂ ਤੋਂ ਵੱਧ ਕੇ ਅਸੀਂ ਉਹ ਚੀਜ਼ਾਂ ਮਤਲਬ ਕਿ ਕਰ ਰਹੇ ਹਾਂ, ਜਿਹਦੇ ਕਰਕੇ ਅਸੀਂ ਸਾਡੇ ਸਿਰ ਕਰਜ਼ੇ ਪਈ ਜਾਂਦੇ ਆ, ਕਰਜ਼ੇ ਚੱਕੀ ਜਾਂਦੇ ਹਾਂ ਅਸੀਂ। ਪਹਿਲੇ ਜ਼ਮਾਨੇ 'ਚ ਕਿੱਥੇ ਲੋਕੀ ਕਰਜ਼ਾ ਚੱਕਦੇ ਸੀਗੇ? ਸੋਚ ਹੀ ਨਹੀਂ ਸੀ ਇੱਦਾਂ ਦੀ, ਇੰਨੀ ਵਧੀਆ ਲਾਈਫ ਹੁੰਦੀ ਸੀ। ਹੁਣ ਅਸੀਂ ਲੋਕ ਤਰਸਦੇ ਹਾਂ, ਅਸੀਂ ਪਿੰਡਾਂ 'ਚ ਨੂੰ ਭੱਜਦੇ ਹਾਂ ਵੀ ਅਸੀਂ ਪਿੰਡ ਜਾਈਏ, ਅਸੀਂ ਉੱਥੇ ਜਾ ਕੇ ਦੇਖੀਏ ਵੀ ਹੈ ਨਾ, ਸਾਨੂੰ ਸਕੂਨ ਮਿਲੂਗਾ, ਸਾਨੂੰ ਮਤਲਬ ਕਿ ਖੁਸ਼ੀ ਮਿਲੂਗੀ ਉੱਥੇ ਜਾ ਕੇ। ਹੁਣ ਤਾਂ ਜੀ ਪਿੰਡਾਂ ਦੇ ਵਿੱਚ ਵੀ ਗਾਹਾਂ ਦੀ ਗਾਹਾਂ ਬੱਚੇ ਇੰਨੇ ਮਤਲਬ ਕਿ ਏ ਆਈ ਦੇ ਨਾਲ ਜੁੜ ਗਏ ਨੇ, ਇੱਦਾਂ ਦੀ ਲਾਈਫ ਕਰ ਲਈ ਆ ਕਿ ਹੁਣ ਤਾਂ ਇੰਡੀਆ ਅਤੇ ਕੈਨੇਡਾ ਜਾਂ ਕਿਸੇ ਵੀ ਹੋਰ ਯੂਰਪ ਕੰਟਰੀ ਦੇ ਵਿੱਚ ਕੋਈ ਫਰਕ ਹੀ ਨਹੀਂ ਰਿਹਾ ਹੈਗਾ ਰਹਿਣ ਸਹਿਣ ਦਾ ਹੁਣ। ਕਿਉਂਕਿ ਦੇਖੋ, ਇਹ ਸਾਡੇ ਹੱਥ ਵੱਸ ਆ। ਸਾਡੀਆਂ ਜੁਆਇੰਟ ਫੈਮਲੀਆਂ ਹੁੰਦੀਆਂ ਸੀ। ਇਹ ਚਲਨ ਜਿਹੜਾ ਸੀਗਾ ਨਾ, ਇਹ ਗੋਰਿਆਂ ਦੇ ਵਿੱਚ ਹੁੰਦਾ ਸੀ ਸ਼ੁਰੂ ਤੋਂ, ਉਹਨਾਂ ਦਾ ਕਲਚਰ ਸੀਗਾ। ਅੱਜ ਅਸੀਂ ਇੱਥੇ ਦੇਖਦੇ ਹਾਂ ਗੋਰਿਆਂ ਦੇ ਵਿੱਚ ਕਿੰਨੇ ਉਹ ਤੰਗ ਨੇ, ਉਹਨਾਂ ਨੂੰ ਕੋਈ ਪੁੱਛਦਾ ਨਹੀਂ ਹੈਗਾ। ਉਹਨਾਂ ਲਈ ਗੌਰਮੈਂਟ ਨੇ ਅਰੇਂਜਮੈਂਟ ਕੀਤੇ ਹੋਏ ਨੇ, ਉਹਨਾਂ ਨੂੰ ਸਾਂਭਣਾ ਪੈਂਦਾ ਜਾ ਕੇ, ਮਤਲਬ ਆਪਣਾਪਨ ਨਹੀਂ ਉਹਨਾਂ ਨੂੰ ਮਿਲਦਾ ਹੈਗਾ, ਉਹ ਦੂਜਿਆਂ 'ਚੋਂ ਆਪਣਾਪਨ ਲੱਭਦੇ ਆ। ਪਰ ਉਹੀ ਹਾਲ ਹੁਣ ਸਾਡੇ ਬਜ਼ੁਰਗਾਂ ਦਾ ਵੀ ਹੋ ਰਿਹਾ, ਸਾਡੇ ਲੋਕਾਂ ਦਾ ਵੀ ਹੋ ਰਿਹਾ। ਸਾਡੇ ਡਿਪਰੈਸ਼ਨ 'ਚ ਅਸੀਂ ਕਦੀ ਜਾਈਏ ਹੀ ਨਾ ਜੇ ਅਸੀਂ ਜੁਆਇੰਟ ਫੈਮਿਲੀ 'ਚ ਰਹੀਏ। ਦੇਖੋ ਜੀ, ਕਮਾਉਂਦੇ ਖਾਂਦੇ ਸਭ ਆਪੋ ਆਪਣਾ ਨੇ, ਇੱਥੋਂ ਤੱਕ ਕਿ ਸਾਡੇ ਬੱਚੇ ਵੀ ਆਪੋ ਆਪਣਾ ਕਮਾਉਣ ਲੱਗ ਗਏ ਨੇ ਅੱਜ ਦੇ ਟਾਈਮ 'ਚ, ਛੋਟੀ ਉਮਰ 'ਚ ਹੀ ਬੱਚੇ ਕਮਾਈਆਂ ਕਰਨ ਲੱਗ ਗਏ ਨੇ, ਹੈ ਨਾ। ਲੇਕਿਨ ਸਾਡੀ ਜਿਹੜੀ ਸੋਚ ਆ ਵੀ ਜੇ ਉਹ ਫਲਾਨੇ ਨੂੰ ਮੈਂ ਦੱਸਤਾ, ਇਹਨੂੰ ਨਹੀਂ ਪਤਾ ਲੱਗਣਾ ਚਾਹੀਦਾ ਗਾ ਮੇਰੇ ਇਸ ਕੰਮ ਦਾ ਵੀ ਇਹਨੇ ਇੰਨੀ ਤਰੱਕੀ ਕਰ ਲਈ, ਕਿਉਂਕਿ ਸਾਰੇ ਹੀ ਇਵੇਂ ਦੇ ਬਣੇ ਹੋਏ ਨੇ, ਐ ਨਹੀਂ ਕਿ ਇੱਕ ਬਣਿਆ ਹੋਇਆ। ਜਿਹਨੂੰ ਉਹ ਗਾਹਾਂ ਪਤਾ ਲੱਗਣਾ, ਉਹਨੇ ਵੀ ਗਾਹਾਂ ਜਾ ਕੇ ਉਹ ਚੰਗੀ ਸੋਚ ਨਹੀਂ ਰੱਖਣੀ ਹੈਗੀ, ਉਹ ਮਾੜੀ। ਅੱਜ ਦੇ ਟਾਈਮ 'ਚ ਮੈਂ ਇਹ ਨਹੀਂ ਕਹਿੰਦੀ, ਚੰਗੀ ਸੋਚ ਵਾਲੇ ਵੀ ਬਹੁਤ ਦੁਨੀਆ ਬੈਠੀ ਆ, ਬਹੁਤ ਦੁਨੀਆ ਬੈਠੀ ਆ ਚੰਗੀ ਸੋਚ ਵਾਲੀ, ਪਰ ਕਲਯੁੱਗ ਦਾ ਇੰਨਾ ਪਹਿਰਾ ਹੋ ਗਿਆ ਅੱਜ ਦੇ ਟਾਈਮ ਦੇ ਵਿੱਚ ਕਿ ਲੋਕੀ ਤੁਹਾਡੇ ਜ਼ਖਮਾਂ 'ਤੇ ਲੂਣ ਭੁੱਕਣ ਲਈ ਤਿਆਰ ਬੈਠੇ ਆ ਬਸ। ਇਹ ਮਾੜੀ ਗੱਲ ਹੋਈ ਆ, ਹੋਰ ਕੁਛ ਨਹੀਂ ਜੀ। ਸਾਡਾ ਰਹਿਣ ਸਹਿਣ ਬਦਲ ਕੇ ਅਸੀਂ ਆਪਣੀ ਲਈ ਬਿਮਾਰੀਆਂ ਸਹੇੜ ਲਈਆਂ, ਡਿਪਰੈਸ਼ਨ ਸਹੇੜ ਲਿਆ, ਆਪਣੀ ਲਾਈਫ ਦੇ ਜਿਹੜੀ ਖੁਸ਼ੀਆਂ ਦੇ ਪਲ ਸੀਗੇ ਉਹ ਖਤਮ ਕਰ ਲਏ ਆ, ਹੈ ਨਾ। ਦੇਖੋ ਤੁਸੀਂ, ਜਿਹੜਾ ਹੱਸਣਾ ਉਹ ਵੀ ਅਸੀਂ ਬਣਾਉਟੀ ਹੱਸ ਹੱਸ ਕੇ ਆਪਣੀ ਸਿਹਤ ਨੂੰ ਤੰਦਰੁਸਤ ਕਰਨ 'ਚ ਲੱਗੇ ਹਾਂ ਵੀ ਅਸੀਂ ਹੱਸੀਏ ਤਾਂ ਕਿ ਸਾਡੀ, ਤੁਸੀਂ ਇੱਕ ਵਾਰੀ ਨਾ ਦਿਨ 'ਚ ਬੈਠ ਕੇ ਦੇਖਿਓ ਕਿ ਤੁਸੀਂ ਅੱਜ ਦਿਨ ਦੇ ਵਿੱਚ ਕਿੰਨੀ ਵਾਰ ਹੱਸੇ ਹੋ।
ਕਿੰਨੀ ਵਾਰ ਤੁਹਾਡਾ ਅੰਦਰੋਂ ਖ- ਅੰਦਰ ਤੁਹਾਡਾ ਮਨ ਆ ਜਿਹੜਾ ਕਿੰਨੀ ਵਾਰ ਖੁਸ਼ ਹੋਇਆ? ਕੰਮ ਜਿੰਨਾ ਮਰਜ਼ੀ ਕੀਤਾ ਹੋਵੇ, ਪੈਸਾ ਜਿੰਨਾ ਮਰਜ਼ੀ ਕਮਾਇਆ ਹੋਵੇ ਤੁਸੀਂ, ਪਰ ਲੇਕਿਨ ਜਦੋਂ ਤੁਸੀਂ ਇਹ ਚੀਜ਼ ਆਪਣੇ ਇੱਕ ਵਾਰੀ ਬੈਠ ਕੇ ਰਾਤ ਨੂੰ ਨਾ ਸੁਣਿਓ ਵੀ ਅੱਜ ਸਾਰੇ ਦਿਨ ਦੇ ਵਿੱਚ ਮੈਂ ਕਦੋਂ ਖੁਸ਼ ਹੋਇਆ ਸੀ, ਕਦੋਂ ਹੱਸਿਆ ਸੀ, ਕਦੋਂ ਮੈਂ ਆਪਣੇ ਅੰਦਰ ਆਨੰਦ ਮਹਿਸੂਸ ਕੀਤਾ ਸੀਗਾ, ਤੁਸੀਂ ਉਹ ਇੱਕ ਟਾਈਮ, ਇੱਕ ਪਲ ਉਹ ਤੁਸੀਂ ਦੇਖਿਓ, ਤੁਹਾਡੇ ਕੋਲ ਉਹ ਇੱਕ ਪਲ ਵੀ ਨਹੀਂ ਹੋਣਾ ਹੈਗਾ। ਅਤੇ ਬਿਮਾਰੀਆਂ ਕਿਵੇਂ ਨਾ ਲੱਗਣ ਜੀ? ਫਿਰ ਸਾਡਾ ਸਿਰ ਦੁਖਣ ਲੱਗ ਜਾਂਦਾ, ਸਾਡਾ ਦਿਮਾਗ ਟੈਨਸ਼ਨ 'ਚ ਜਾਂਦਾ ਤਾਂ ਸਾਡਾ ਸਿਰ ਦੁਖਣ ਲੱਗ ਜਾਂਦਾ। ਉਹਦੇ ਨਾਲ ਅਸੀਂ ਪੇਨ ਕਿਲਰਸ ਖਾ ਲੈਂਦੇ ਹਾਂ। ਪੇਨ ਕਿਲਰ ਖਾ ਖਾ ਕੇ ਅਸੀਂ ਆਪਣਾ ਸਰੀਰ ਦਾ ਬੁਰਾ ਹਾਲ ਕੀਤਾ ਹੋਇਆ ਜੀ। ਇਸ ਲਈ ਜੀ ਮੇਰੀ ਤਾਂ ਇਹੀ ਬੇਨਤੀ ਆ ਵੀ ਕਿਸੇ ਦੇ ਸੜਿਆ ਨਾ ਕਰੋ, ਉਸ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਨਾਮ ਲੈ ਕੇ ਆਪਾਂ ਸਾਰੇ ਜਾਣੇ, ਉਸ ਗੁਰਬਾਣੀ ਦਾ ਪਾਠ ਕਰਕੇ ਆਪਾਂ ਸਾਰੇ ਜਾਣੇ, ਗੁਰੂ ਮਹਾਰਾਜ ਦੇ ਚਰਨਾਂ 'ਚ ਲੱਗ ਕੇ ਆਪਾਂ ਸਾਰੇ ਜਾਣੇ ਆਪਣੇ ਜੀਵਨ ਦੀਆਂ ਖੁਸ਼ੀਆਂ ਮਾਣੀਏ ਮਾਣੀਏ, ਆਨੰਦ ਮਾਣੀਏ ਇਸ ਜ਼ਿੰਦਗੀ ਦਾ, ਜਿਹੜੀ ਪਰਮਾਤਮਾ ਨੇ ਸਾਨੂੰ ਪਤਾ ਨਹੀਂ ਕਿੰਨੇ ਕੁ ਟਾਈਮ ਦੇ ਦਿੱਤੀ ਹੈ। ਸਤਿ ਸ੍ਰੀ ਅਕਾਲ ਜੀ। ਮੇਰੇ ਵਿਚਾਰ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਚੰਗੇ ਲੱਗਦੇ ਹੋਣ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। Thank you ਜੀ।